ਜੀ ਕਾ ਖਾਲਸਾ ਵੇ ਜੀ ਕੀ ਪਟੇ ਸਭ ਤੋਂ ਪਹਿਲਾਂ ਤਾਂ ਮੈਂ ਮਲਕੀਤ ਕਮਾਈਨ ਮਲਕੀਤ ਟੈਗਰੋ ਇੰਡਸਟਰੀ ਨੂੰ ਲੱਖ ਲੱਖ ਮੁਬਾਰਕਵਾਦ ਦਿੰਦਾ ਇਹ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੇ ਨੇ ਸੰਤੋ ਆਬਾ ਸੁਦੇਵ ਸਿੰਘ ਦੇ ਨਾਲ ਬਹੁਤ ਇਹਨਾਂ ਦਾ ਪਿਆਰ ਸੀ ਬਹੁਤ ਸਤਿਕਾਰ ਸੀ आप देखिए अपने जिनी उन्हें सजा बनती सी तो बद भुगत ली और उन्होंने तो यह भी कहा है कि मेनू जो फांसी लाने फांसी ला दौ पर अच कि साल हो गए उसकी सज़ा तो वो उन्हें भुगत लिया ਸੋ ਅੱਜ ਸਰਕਾਰ ਦੀ ਡਿਊਟੀ ਬਣਦਾ ਇਹ ਫਰਜ਼ ਬਣਦਾ ਹੈ ਕਿ ਉਹ ਇਹ ਨਾ ਕੰਮ ਕਰਨ ਕਿ ਪੰਜਾਬ ਦੇ ਵਿੱਚ ਹੋਰ ਕਾਨੂੰਨ ਹੈ ਪੰਜਾਬ ਤੋਂ ਬਾਹਰ ਹੋਰ ਕਾਨੂੰਨ ਹੈ ਅਰ ਹਰ ਸਾਲ ਗੁਰੂ ਮਹਾਰਾਜ ਚੁੱਚੇ ਪਾਛਾ ਦੇ ਚਰਨ ਪਾਉਂਦੇ ਨੇ ਗੁਰੂ ਦਾ ਓਟ ਆਸਰਾ ਲੈਂਦੇ ਨੇ ਸਾਰੇ ਵਰਕਰ ਸਾਰੇ ਬਾਜੂਮ ਸਾਰੇ ਮਾਲਕ ਇਸ ਦਿਨ ਦੇ ਉੱਤੇ ਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਇਹ ਕਰਵਾਉਂਦੇ ਨੇ ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ ਜਿਹੜਾ ਗੁਰੂ ਦਾ ਓਟ ਆਸਰਾ ਲੈ ਕੇ ਅਰ ਦਿਲੋਂ ਮਨੋਂ ਸੇਵਾ ਕਰਦੇ ਨੇ ਜਿੰਨੀ ਨਿਮਰਤਾ ਜਿੰਨਾ ਪਿਆਰ ਇਹਨਾਂ ਦੇ ਵਿੱਚ ਹੈ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ ਅੱਜ ਇਹ ਕੰਮ ਕਰ ਰਹੇ ਨੇ ਕਿੱਥੇ ਤੋਂ ਕਿੱਡੇ-ਕਿੱਡੇ ਗੁਨਾਹਾਂ ਵਾਲੇ ਰੇਪ ਵਾਲੇ ਕਤਲਾਂ ਵਾਲੇ ਵੀ ਉਹਨਾਂ ਨੇ ਸਭ ਟਾਈਮ ਤੋਂ ਪਹਿਲੇ ਛੱਡ ਤੇ ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਪ੍ਰਮਾਤਮਾ ਨੂੰ ਮੰਨਣ ਆਏ ਨੇ ਗੁਰੂ ਦਾ ਉਹ ਤਾਸਾ ਲੈ ਕੇ ਚੱਲਣ ਵਾਲੇ ਜਜ਼ਬਾਤੀ ਹੋ ਕੇ ਇਹਨਾਂ ਨੇ ਜੋ ਕੁਝ ਕੀਤਾ ਪਰ ਉਹ ਸਜ਼ਾ ਵੀ ਪੂਰੀ ਹੋ ਗਈ ਤੇ ਟਾਈਮ ਵੀ ਪੂਰਾ ਹੋ ਗਿਆ ਤੇ ਫਾਸੀ ਨੂੰ ਕਿੰਨਾ ਚਿਰ ਹੋ ਗਿਆ ਪਰ ਫੇਰ ਵੀ ਅੱਜ ਉਹ ਚਲ ਰਹੇ ਨੇ ਸੋਭਾ ਬੀਤੀ ਕਰਦੇ ਕਰਾਨੇ ਵਿੱਚ ਜਿਹੜਾ ਅੱਜ ਮਹਾਰਾਜ ਦਾ ਓਟ ਆਸਾ ਲੈ ਗਿਆ ਠੀਕੜਾ ਚੰਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਲਕੀਤ ਕਮਾਈਨ ਮਲਕੀਤ ਟੈਗਰੋ ਇੰਡਸਟਰੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਇਹ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੇ ਨੇ। ਸੰਤੋ ਆਬਾ ਸੁਖਦੇਵ ਸਿੰਘ ਦੇ ਨਾਲ ਬਹੁਤ ਇਨਾਂ ਦਾ ਪਿਆਰ ਸੀ, ਬਹੁਤ ਸਤਿਕਾਰ ਸੀ। ਔਰ ਹਰ ਸਾਲ ਗੁਰੂ ਮਹਾਰਾਜ ਚੁੱਚੇ ਪਾਛਾ ਦੇ ਚਰਨ ਪਾਉਂਦੇ ਨੇ। ਗੁਰੂ ਦਾ ਓਟ ਆਸਾ ਲੈਂਦੇ ਨੇ। ਸਾਰੇ ਵਰਕਰ ਸਾਰੇ ਬਾਜਮ ਸਾਰੇ ਮਾਲਕ ਇਸ ਦਿਨ ਦੇ ਉੱਤੇ ਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਇਹ ਕਰਵਾਉਂਦੇ ਨੇ ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ ਜਿਹੜਾ ਗੁਰੂ ਦਾ ਉਹ ਤਾਸ ਨਾਲ ਲੈ ਕੇ আর ਦਿਲੋਂ ਮਨੋਂ ਸੇਵਾ ਕਰਦੇ ਨੇ ਜਿੰਨੀ ਨਿਮਰਤਾ ਜਿੰਨਾ ਪਿਆਰ ਇਹਨਾਂ ਦੇ ਵਿੱਚ ਹੈ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ ਸੋ ਮੈਂ ਅੱਜ ਦੇ ਦਿਨ ਦੇ ਉੱਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਵੀ ਦੇਣਾ ਪਰਮਾਤਮਾ ਅਗੇ ਵਹਿਗੂ ਗੁਰੂ ਕੀ ਸੱਚੇ ਪਾਸ਼ਾ ਦੇ ਅਰਦਾਸ ਵੀ ਕਰਦਾ ਕਿ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਜਿਸ ਨਾਲ ਸਾਡੇ ਦੇਸ਼ ਨੂੰ ਸਾਡੀ ਕੌਮ ਨੂੰ ਸਾਡੇ ਸੋਬੇ ਨੂੰ ਬਹੁਤ ਵੱਡਾ ਫਾਇਦਾ ਹੋਵੇ ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਨੌਕਰੀ ਮਿਲਦੀ ਹੈ ਕੰਮ ਕਾਰ ਮਿਲਦਾ ਹੈ ਸਰਕਾਰ ਕੋ ਟੈਕਸ ਜਾਂਦਾ ਹੈ ਜਿਸ ਨਾਲ ਸਾਡਾ ਮੁਲਕ ਤਰੱਕੀ ਕਰਦਾ ਸੋ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਗੁਰੂ ਅਗੇ ਹੀ ਕਰਦਾ ਅਰਦਾਸ ਕਰਦਾ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਬਹੁਤ ਬਹੁਤ ਧੰਨਵਾਦ ਉਹ ਹੈ ਜਿੱਕਾ ਖਾਲਸਾ ਸ਼੍ਰੀ ਗੁਰੂ ਜੀ ਭਾਈ ਰਾਜੋਣਾਂ ਦੀ ਕਿਸ ਤਰ੍ਹਾਂ ਦੇਖ ਰਹੇ ਮਾਫੀ ਮੈਂ ਕਿ ਰਾਜੋਣਾਂ ਇਹ ਤੇ ਵਾਰ ਨਿਆਰੇ 10 ਘੰਟੇ ਲਈ ਬਿਲਕੁਲ ਰੋਲ ਦਿੱਤੀ ਗਈ ਸੀ ਤੇ ਰਾਮ ਰਵੀ ਨੂੰ ਲੰਬੀ ਰੋਲ ਦਿੱਤੀ ਆ ਦੇਖੋ ਜੌਨ ਸਾਹਿਬ ਜੀ ਦੇਖੀਏ ਆਪਣੇ ਜਿੰਨੀ ਨੂੰ ਸਜ਼ਾ ਬਣਦੀ ਸੀ ਉਹ ਤੋਂ ਵੱਧ ਭੁਗਤਈ ਔਰ ਉਹਨਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਮੈਨੂੰ ਜੇ ਫਾਂਸੀ ਲਾਉਣੀ ਫਾਂਸੀ ਲਾ ਦਿਓ ਪਰ ਅੱਜ ਕਿੰਨੇ ਸਾਲ ਹੋ ਗਏ ਉਹਦੀ ਸਜ਼ਾ ਤੋਂ ਵੱਧ ਉਹਨੇ ਭੋਗਤ ਲਿਆ ਸੋ ਅੱਜ ਸਰਕਾਰ ਦੀ ਡਿਊਟੀ ਬਣਦੀ ਹੈ ਇਹ ਫਰਜ ਬਣਦਾ ਹੈ ਕਿ ਉਹ ਇਹ ਨਾ ਕੰਮ ਕਰਨ ਕਿ ਪੰਜਾਬ ਦੇ ਵਿੱਚ ਹੋਰ ਕਾਨੂੰਨ ਹੈ ਪੰਜਾਬ ਤੋਂ ਬਾਹਰ ਹੋਰ ਕਾਨੂੰਨ ਹੈ ਅੱਜ ਇਹ ਕੰਮ ਕਰ ਰਹੇ ਨੇ ਕਿੱਥੇ ਤਾਂ ਕਿੱਡੇ-ਕਿੱਡੇ ਗੁਨਾਹਾਂ ਵਾਲੇ ਰੇਪ ਵਾਲੇ ਕਤਲ ਵਾਲੇ ਉਹਨਾਂ ਨੇ ਸਭ ਟਾਈਮ ਤੋਂ ਪਹਿਲੇ ਛੱਡ ਤੇ ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਪ੍ਰਮਾਤਮਾ ਨੂੰ ਮੰਨਣ ਆਏ ਨੇ ਗੁਰੂ ਦਾ ਓਟ ਆਸਾ ਲੈ ਕੇ ਚੱਲਣ ਵਾਲੇ ਜਜ਼ਬਾਤੀ ਹੋ ਕੇ ਇਹਨਾਂ ਨੇ ਜੋ ਕੁਝ ਕੀਤਾ ਪਰ ਉਹ ਸਜ਼ਾ ਵੀ ਪੂਰੀ ਹੋ ਗਈ ਤੇ ਟਾਈਮ ਵੀ ਪੂਰਾ ਹੋ ਗਿਆ ਤੇ ਫਾਂਸੀ ਨੂੰ ਕਿੰਨਾ ਚਿਰ ਹੋ ਗਿਆ ਅਰ ਫੇਰ ਵੀ ਅਜੋ ਜਿਲਖਰੇ ਨੇ ਸੋ ਮੈਂ ਬੇਨਤੀ ਕਰਦਾ ਕਿ ਸਾਨੂੰ ਦੋ ਕਾਨੂੰਨ ਨਹੀਂ ਰੱਖਣੇ ਚਾਹੀਦੇ ਆਪਣੇ ਦੇਸ਼ ਦੇ ਲਈ ਆਪਣੇ ਲੋਕਾਂ ਦੇ ਲਈ ਇੱਕੋ ਕਾਨੂੰਨ ਚਾਹੀਦਾ ਹੈ ਇਸ ਕਾਰਪੋਰੇਸ਼ਨ ਦੇ ਚੋਣਾਂ ਆ ਰਹੀਆਂ ਨੇ ਕਿਸ ਤਰ੍ਹਾਂ ਅਕਾਲੀ ਦਲ ਸੁਧਾਰ ਲਹਿਰ ਵੱਖਰਾ ਲੜੂਗਾ ਅਕਾਲੀ ਦਲ ਆਪਣਾ ਲੜੂਗਾ ਕਿਸ ਤਰ੍ਹਾਂ ਕਿ ਇੱਕ ਮੰਚ ਤੇ ਇਕੱਠੇ ਚੋਣਾਂ ਲੜੂਗਾ ਇਹ ਇੱਕ ਟਾਈਮ ਆ ਕੇ ਦੱਸੂਗਾ ਟਾਈਮ ਦੇਖਾਂਗੇ ਗੁਰੂ ਨੇ ਕਿਰਪਾ ਕਰਨੀ ਸਿਸ਼ਪਾਸ਼ ਨੇ ਬੇਰ ਕਰਨੀਆਂ ਸਾਰੇ ਇਕੱਠੇ ਹੋਣਗੇ ਇਹੋ ਜਿਹੇ ਦਿਨ ਮਨਾਉਂਦੇ ਰਹੇ ਤੇ ਤੁਸੀਂ ਵੱਡੀ ਗਿਣਤੀ ਵਿੱਚ ਆਇਓ ਥੋੜਾ ਸਾਵਧਾਨ ਿਲਦੀ ਘਰਾਂ ਦੇ ਨੂੰ ਮਲਕੀ ਟੈਗਰੋਟੈਕ ਵੱਲੋਂ ਸਾਡੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਜੀ ਦੇ ਵੀ ਇਹ ਸੁਮਾਉਣ ਲਈ ਦਿਨ ਹਰ ਇੱਕ ਦੇ ਘਰ ਨੂੰ ਹਰ ਇੱਕ ਦੀ ਫੈਕਟਰੀ ਨੂੰ ਹਰ ਇੱਕ ਦੀ ਦੁਕਾਨ ਤੇ ਆਉਣ ਤੇ ਪਰਮਾਤਮਾ ਉਹਨਾਂ ਦੇ ਉੱਪਰ ਆਪਣੀ ਮਿਹਰ ਸਦਾ ਰੱਖੇ ਸਾਡੇ ਵਿੱਚ ਬਹੁਤ ਹੀ ਸਤਿਕਾਰ ਨੂੰ ਬਾਬਾ ਹਰਪ੍ਰੀਤ ਸਿੰਘ ਜੀ ਆਏ ਨੇ ਮਹਾਰਾਜ ਸੱਚੀਤ ਨਹੀਂ ਤੇ ਸਾਡੇ ਵਿੱਚ ਸਰਦਾਰ ਸੰਜੀਤ ਸਿੰਘ ਜੀ ਰਕਨਾ ਸਰ ਆਏ ਹਨ ਉਹਨਾਂ ਦਾ ਵੀ ਇੱਥੇ ਆਉਂਦੇ ਅਸੀਂ ਆਪਣੇ ਪਰੋ ਆਪਣੀ ਪਰਵਾਰ ਪਰਨੇ ਬਹੁ ਬਹੁਤ ਗੱਲਬਾਤ ਕਰਦੇ ਆ ਜਿਸੀ ਸੋਹਿਆ ਵਾਲਾ ਚੇਅਰਮੈਨ ਇੰਪਰੂਵਮੈਂਟ ٹرسٹ ਪਟਿਆਲਾ ਸਾਡਾ ਬੱਚਾ ਹੈ ਬਹੁਤ ਮਿਹਨਤ ਕਰਦਾ ਪਰ ਮਾਤਮਾ ਇਹਨੂੰ ਵੀ ਬਲ ਬਤਸੇ ਅਸੀਂ ਅਰਦਾਸ ਕਰਦੇ ਆ ਪਰਵਾਹ ਤੋਂ ਵੀ ਥੋੜਾ ਇੱਕੀ ਚੰਦਾ ਹਰ ਕਦਮ ਸਾਡੇ ਸਰਮਤੀ ਤੇ ਤੇ ਹੁਣ ਅਸੀਂ ਦੀ ਤੱਕ ਸਕਦੇ ਨਹੀਂ ਮਹਾਰਾਜ ਵੱਲੋਂ ਆਪ ਨੂੰ ਜੋ ਮਹਾਰੰਸ ਜੀਤਾ ਪਹੁੰਚਿਆ ਨੇ ਇੱਕ ਗੁਰੂ ਕਰਦਾ ਸਰੂਪਾ ਤੇ ਕੰਮ ਤੇ ਬੜੇ ਆਰਾਮ ਨਾਲ ਤੇ ਮਹਾਂਪੁੱਤ ਸੰਤ ਕਰਪਾਣ ਸਿੰਘ ਜੀ ਆਪ ਦੇ ਕਰਤਮਲ ਨਾਲ ਦੇਣਗੇ ਸਾਡਾ ਪੱਲੇ